ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬਹੁਤ ਹੀ ਵੱਡੀ ਖਬਰ, ਜੋ ਖਬਰ ਤੁਸੀਂ ਅੱਜ ਤੋਂ ਛੇ ਤੋਂ ਸੱਤ ਮਹੀਨੇ ਪਹਿਲਾਂ ਵੀ ਜ਼ਰੂਰ ਸੁਣੀ ਹੋਵੇਗੀ। ਪੰਜਾਬ ਦੇ ਵਿੱਚ ਇੱਕ ਚਿੱਟਾ ਵੇਚਣ ਵਾਲੀ, ਜਿਸ ਨੂੰ ਪੰਜਾਬ ਪੁਲਿਸ ਦੇ ਵਿੱਚ ਅਮਨਦੀਪ ਕੌਰ ਥਾਰ ਵਾਲੀ ਮੈਡਮ ਦੇ ਨਾਂ ਦੇ ਨਾਲ ਜਾਣਿਆ ਜਾਂਦਾ ਹੈ। ਕਹਿੰਦੇ ਹਨ ਕਿ ਉਸ ਦੇ ਕੋਲ ਇੰਨੀ ਜ਼ਿਆਦਾ ਜਾਇਦਾਦ ਹੈ ਕਿ ਇੰਨੀ ਜ਼ਿਆਦਾ ਉਸ ਦੀ ਆਮਦਨ ਨਹੀਂ ਜਿੰਨੀ ਜ਼ਿਆਦਾ ਉਸ ਦੇ ਕੋਲ ਜਾਇਦਾਦ ਸੀ। ਤੇ ਦੋਸਤੋ, ਉਹ ਚਿੱਟੇ ਦੇ ਕੇਸ ਦੇ ਵਿੱਚ, ਆਮਦਨ ਤੋਂ ਜ਼ਿਆਦਾ ਜਾਇਦਾਦ ਕੇਸ ਦੇ ਵਿੱਚ ਪੰਜਾਬ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪਰ ਲੋਕਾਂ ਦਾ ਇਹ ਵੱਡਾ ਕਹਿਣਾ ਹੈ ਕਿ ਉਹ ਸਿਰਫ ਡਰਾਮਾ ਕੀਤਾ ਜਾਂਦਾ ਹੈ, ਕਿਉਂਕਿ ਦੋਸਤੋ, ਹੁਣ ਇੱਕ ਵੱਡੀ ਖਬਰ ਨਿਕਲ ਕੇ ਜੋ ਦੋ ਦਿਨਾਂ ਤੋਂ ਸਾਹਮਣੇ ਆਈ ਹੈ, ਉਸਨੇ ਪੰਜਾਬ ਸਰਕਾਰ ਨੂੰ ਝੁੱਠੀ ਪਾ ਦਿੱਤਾ ਹੈ। ਤੇ ਜਿਹੜੀ ਅਮਨਦੀਪ ਕੌਰ ਬੀਬੀ, ਉਸਨੇ ਇੱਕ ਨਵਾਂ ਪੰਗਾ ਖੜਾ ਕਰ ਦਿੱਤਾ ਕਿ ਕਹਿੰਦੇ ਹਨ ਉਸ ਦੀ ਇੱਕ ਵੀਡੀਓ ਲੀਕ ਹੁੰਦੀ ਹੈ, ਜਿਸ ਦੇ ਵਿੱਚ ਉਹ ਇੱਕ ਦਸੰਬਰ ਨੂੰ ਇੱਕ ਦਸੰਬਰ ਨੂੰ ਇੱਕ ਲੜਕੇ ਦੇ ਨਾਲ ਵਿਆਹ ਕਰਵਾ ਲੈਂਦੀ ਹੈ, ਜਿਸ ਦਾ ਪਹਿਲਾਂ ਵੀ ਇੱਕ ਬਲਵਿੰਦਰ ਨਾਂ ਦੀ ਔਰਤ ਦੇ ਨਾਲ ਵਿਆਹ ਹੋਇਆ ਹੁੰਦਾ ਹੈ। ਜਿਸ ਤੋਂ ਬਾਅਦ ਇਹ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਜਿਹੜੀ ਉਹ ਬਲਵਿੰਦਰ ਕੌਰ ਹੈ, ਉਹ ਬਠਿੰਡਾ ਦੇ ਥਾਣੇ ਦੇ ਵਿੱਚ ਜਾਂਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਕੋਲ ਇਹ ਸਬੂਤ ਪਏ ਹਨ ਕਿ ਉਸ ਲੜਕੇ ਦਾ ਵਿਆਹ ਮੇਰੇ ਨਾਲ ਹੋਇਆ ਸੀ ਤੇ ਮੈਨੂੰ ਹਲੇ ਤੱਕ ਡਿਵੋਰਸ ਨਹੀਂ ਮਿਲਿਆ। ਕਿਸੇ ਗੱਲ ਨੂੰ ਲੈ ਕੇ ਸਾਡਾ ਝਗੜਾ ਹੋਇਆ ਸੀ, ਪਰ ਹਾਲੇ ਤੱਕ ਨਾ ਤਾਂ ਮੇਰੇ ਵੱਲੋਂ ਕੋਈ ਡਿਵੋਰਸ ਦਿੱਤਾ ਗਿਆ, ਨਾ ਉਸ ਦੇ ਵੱਲੋਂ। ਉਹ ਕੋਰਟ ਦੇ ਵਿੱਚ ਜਾ ਕੇ ਕਹਿੰਦੀ ਹੈ, ਮੈਂ ਇਹ ਸਵਾਲ ਕਰਾਂਗੀ ਕਿ ਅਜਿਹੇ ਕਿਹੜੇ ਨਿਯਮ ਬਣਾਏ ਹਨ ਕਿ ਬੰਦਾ ਡਿਵੋਰਸ ਦੇਣ ਤੋਂ ਪਹਿਲਾਂ ਹੋਰ ਕਿਸੇ ਜਨਾਨੀ ਦੇ ਨਾਲ ਵਿਆਹ ਕਰਵਾ ਲਵੇ, ਕਿਉਂਕਿ ਉਸ ਅਮਨਦੀਪ ਕੌਰ ਬੀਬਾ ਨੇ ਉਸ ਲੜਕੇ ਦੇ, ਉਸ ਬਲਵਿੰਦਰ ਕੌਰ ਦੇ ਘਰ ਵਾਲੇ ਦੇ ਨਾਲ ਕਹਿੰਦੇ ਹਨ ਵਿਆਹ ਕਰਵਾ ਲਿਆ, ਜਿਸ ਕਰਕੇ ਹੁਣ ਪੰਜਾਬ ਸਰਕਾਰ ਦੇ ਉੱਤੇ ਲੋਕਾਂ ਦੇ ਵੱਲੋਂ, ਉਸ ਬਲਵਿੰਦਰ ਕੌਰ ਦੇ ਵੱਲੋਂ ਇਹ ਨਿਸ਼ਾਨੇ ਸਾਧੇ ਗਏ ਹਨ ਕਿ ਪੰਜਾਬ ਸਰਕਾਰ ਦਾ ਇਸ ਦੇ ਵਿੱਚ ਹੱਥ ਹੈ। ਜੇਕਰ ਪੰਜਾਬ ਸਰਕਾਰ ਚਾਹੁੰਦੀ ਹੈ ਕਿ ਉਹਨਾਂ ਨੇ ਜਿਹੜੀ ਮੁਹਿੰਮ ਛੇੜੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਤਾਂ ਇਸ ਨੂੰ ਜ਼ਮਾਨਤ ਮਿਲਣੀ ਹੀ ਨਹੀਂ ਚਾਹੀਦੀ ਸੀ। ਜੇਕਰ ਉਹ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਕੱਢ ਸਕਦੇ, ਤਾਂ ਫਿਰ ਉਹ ਅਮਨਦੀਪ ਕੌਰ ਨਾਂ ਦੀ ਇਸ ਔਰਤ ਨੂੰ ਕਿਵੇਂ ਬਾਹਰ ਕੱਢ ਸਕਦੇ ਹਨ? ਤੇ ਉਹ ਵਿਆਹ ਵੀ ਕਰਵਾ ਲੈਂਦੀ ਹੈ, ਜਿਸ ਜਿਸ ਤੋਂ ਬਾਅਦ ਪੂਰੀ ਜਾਣਕਾਰੀ ਪੁਲਿਸ ਨੂੰ ਦੇਣ ਤੋਂ ਬਾਅਦ ਵੀ ਪੁਲਿਸ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਇਸ ਗੁਰਦੁਆਰੇ ਦੇ ਵਿੱਚ ਕੋਈ ਵੀ ਵਿਆਹ ਨਹੀਂ ਹੋਇਆ ਜਿੱਥੇ ਬਲਵਿੰਦਰ ਕੌਰ ਨੇ ਦੋਸ਼ ਲਗਾਏ ਹਨ। ਤੇ ਦੋਸਤੋ, ਬਲਵਿੰਦਰ ਕੌਰ ਕਹਿੰਦੀ ਹੈ ਕਿ ਮੈਂ ਪੱਕੇ ਸਬੂਤ ਲੈ ਕੇ ਕੋਰਟ ਦੇ ਵਿੱਚ ਹਾਜ਼ਰ ਹੋਵਾਂਗੀ। ਇਸ ਤੋਂ ਬਾਅਦ ਇਹ ਸਾਬਤ ਹੋ ਜਾਵੇਗਾ ਤੇ ਪੰਜਾਬ ਸਰਕਾਰ ਫਸ ਵੀ ਸਕਦੀ ਹੈ। ਜੇਕਰ ਉਹ ਪੱਕੇ ਸਬੂਤ ਲੈ ਕੇ ਕੋਰਟ ਦੇ ਵਿੱਚ ਹਾਜ਼ਰ ਹੁੰਦੀ ਹੈ ਤਾਂ ਪੰਜਾਬ ਸਰਕਾਰ ਨੂੰ ਵੱਡੇ ਸਵਾਲ ਦਾ ਜਵਾਬ ਦੇਣਾ ਪੈ ਸਕਦਾ ਹੈ ਕਿ ਆਖਰਕਾਰ ਕਦੇ ਉਸ ਨੂੰ ਜ਼ਮਾਨਤ ਦੇ ਉੱਤੇ ਬਾਹਰ ਲਿਆਂਦਾ ਜਾਂਦਾ ਹੈ। ਤੇ ਗਰੀਬ ਲੋਕਾਂ ਦੇ ਘਰਾਂ ਦੇ ਉੱਤੇ ਕਹਿੰਦੇ ਹਨ ਕਿ ਇਹ ਨਸ਼ਾ ਵੇਚਦੇ ਹਨ, ਬੁਲਡੋਜ਼ਰ ਚੱਲ ਜਾਂਦੇ ਹਨ, ਤੇ ਬਿਕਰਮ ਸਿੰਘ ਮਜੀਠੀਆ ਦੇ ਘਰ ਦੇ ਉੱਤੇ ਅਮਨਦੀਪ ਕੌਰ ਮੈਡਮ ਦੇ ਘਰ ਦੇ ਉੱਤੇ ਹਲੇ ਤੱਕ ਕੋਈ ਵੀ ਬੁਲਡੋਜ਼ਰ ਨਹੀਂ ਚੱਲਿਆ ਤੇ ਸਗੋਂ ਇਹਨਾਂ ਨੂੰ ਹਮੇਸ਼ਾ ਜ਼ਮਾਨਤਾਂ ਦੇ ਕੇ ਬਾਹਰ ਘੁੰਮਣ ਫਿਰਨ ਦੇ ਲਈ, ਐਸ਼ ਕਰਨ ਦੇ ਲਈ ਇਹਨਾਂ ਨੂੰ ਜ਼ਮਾਨਤਾਂ ਦੇ ਦਿੱਤੀਆਂ ਜਾਂਦੀਆਂ ਹਨ ਕਿ ਪੰਜਾਬ ਸਰਕਾਰ ਹਮੇਸ਼ਾ ਗਰੀਬਾਂ ਦੇ ਨਾਲ ਹੀ ਧੱਕਾ ਕਰਦੀ ਰਹੇਗੀ। ਇਹ ਇਲਜ਼ਾਮ ਉਸ ਬਲਵਿੰਦਰ ਕੌਰ ਦੇ ਵੱਲੋਂ ਤੇ ਲੋਕਾਂ ਦੇ ਵੱਲੋਂ ਵੀ ਪੰਜਾਬ ਸਰਕਾਰ ਤੇ ਲਗਾਏ ਗਏ ਹਨ। ਦੋਸਤੋ, ਤੁਹਾਡੀ ਕੀ ਰਾਏ ਹੈ? ਦੋਸਤੋ, ਤੁਸੀਂ ਆਪਣੀ ਰਾਏ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।